ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ੍ਹ ਸੁਰਖੀਆਂ ਤਾਂ ਸਾਰਿਆਂ ਨੇ ਸੁਣ ਹੀ ਲਈਆਂ ਹੋਣਗੀਆਂ, 1993 ਦੇ ਦੋ ਝੂਠੇ ਪੁਲਿਸ ਮੁਕਾਬਲਿਆਂ, ਜਿਨ੍ਹਾਂ ਵਿੱਚ tarntaran ਜ਼ਿਲ੍ਹੇ ਦੇ ਰਾਣੀਵੱਲਾ ਪਿੰਡ ਦੇ 7 ਵਾਸੀ ਮਾਰੇ ਗਏ ਸੀ, ਉਸ ਸਮੇਂ ਦੇ ਪੰਜਾਬ ਪੁਲਿਸ ਦੇ ਐਸਐਸਪੀ, ਡੀਐਸਪੀ ਸਮੇਤ 5 ਪੁਲਿਸ ਵਾਲਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਪਰ ਇਹ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ cbi ਇਹਨਾਂ ਦੋਸ਼ੀਆਂ ਨੂੰ ਸਜ਼ਾ ਕਿਸ ਦੀ ਮਦਦ ਦੇ ਨਾਲ ਦਵਾ ਸਕੇ। ਇਹਨਾਂ ਪੀੜਤਾਂ ਦੀਆਂ ਪੋਸਟਮਾਰਟਮ ਦੀਆਂ ਰਿਪੋਰਟਾਂ, ਜਿਨ੍ਹਾਂ ਨਾਲ ਪੁਲਿਸ ਦੀ ਝੂਠੀ ਕਹਾਣੀ ਦਾ ਪਰਦਾਫਾਸ਼ ਹੋਇਆ ਹੈ, ਉਹ ਰਿਪੋਰਟਾਂ ਕਿਸ ਨੇ ਲਿਖੀਆਂ ਸਨ? ਇੱਕ ਹੋਰ ਹੈਰਾਨੀਜਨਕ ਤੱਥ ਇਹ ਹੈ, 7 ਪੀੜਤ ਜਿਹੜੇ ਮਰਨ ਵਾਲੇ ਸੀ, ਉਹਨਾਂ ਵਿੱਚ 4 ਪੰਜਾਬ ਪੁਲਿਸ ਦੇ ਮੁਲਾਜ਼ਮ ਸਨ, ਸਾਰੇ ਸਪੈਸ਼ਲ ਪੁਲਿਸ ਅਫਸਰ ਐਸਪੀਓ। ਕੱਲ੍ਹ cbi ਦੀ ਸਪੈਸ਼ਲ ਕੋਰਟ ਦੇ ਜੱਜ ਬਲਵਿੰਦਰ ਸਿੰਘ ਸਰਾਂ ਨੇ ਸਾਬਕਾ SSP Bhupinderjit Singh, DSP Davinder Singh, inspector Suba Singh, ASI Gulbarg Singh ਤੇ ਰਘਬੀਰ ਸਿੰਘ ਨੂੰ ਕਤਲ, ਸਬੂਤ ਮਿਟਾਉਣ ਦੀ ਕੋਸ਼ਿਸ਼ ਤੇ ਰਿਕਾਰਡਾਂ ਨਾਲ ਛੇੜਛਾੜ ਜਾਂ ਝੂਠੇ ਰਿਕਾਰਡ ਤਿਆਰ ਕਰਨ ਲਈ ਆਈਪੀਸੀ ਦੀਆਂ ਧਾਰਾਵਾਂ 120 ਬੀ, 302, 201, 218 ਦੇ ਤਹਿਤ ਦੋਸ਼ੀ ਕਰਾਰ ਦਿੱਤਾ ਹੈ। cbi ਦੀ ਜਾਂਚ ਤੋਂ ਇਹ ਪਤਾ ਲੱਗਿਆ ਹੈ ਕਿ ਪੀੜਤਾਂ ਨੂੰ ਪਹਿਲਾਂ ਸੰਗਤਪੁਰਾ ਪਿੰਡ ਵਿੱਚ ਹੋਈ ਡਾਕੇ ਦੀ ਵਾਰਦਾਤ ਦੇ ਲਈ ਚੱਕਿਆ ਗਿਆ ਸੀ, ਪਰ ਫਿਰ ਇਹਨਾਂ ਨੂੰ ਅੱਤਵਾਦੀ ਐਲਾਨ ਕੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਦਿਖਾ ਦਿੱਤਾ ਗਿਆ। ਇੱਥੋਂ ਤੱਕ ਕਿ ਇਹਨਾਂ ਦੀਆਂ ਲਾਸ਼ਾਂ ਵੀ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ। ਲਾਸ਼ਾਂ ਦੇਣੀਆਂ ਤਾਂ ਦੂਰ ਸੀ, ਪਰਿਵਾਰਾਂ ਨੂੰ ਸੂਚਿਤ ਤੱਕ ਨਹੀਂ ਕੀਤਾ ਗਿਆ ਕਿ ਇਹਨਾਂ ਦੀ ਮੌਤ ਹੋ ਗਈ ਹੈ। cbi ਦੇ ਮੁਤਾਬਿਕ 27 ਜੂਨ 1993 ਨੂੰ ਇੰਸਪੈਕਟਰ ਗੁਰਦੇਵ ਸਿੰਘ, ਜੋ ਕਿ ਸਰਹਾਲੀ ਥਾਣੇ ਦਾ ਐਸਐਚਓ ਸੀ, ਉਹ ਇੱਕ ਪੁਲਿਸ ਦੀ ਟੀਮ ਦੀ ਅਗਵਾਈ ਕਰਦਾ ਹੈ ਤੇ ਇੱਕ ਸਰਕਾਰੀ ਠੇਕੇਦਾਰ ਦੇ ਘਰੋਂ ਐਸਪੀਓ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਬਲਕਾਰ ਸਿੰਘ ਉਰਫ ਬੌਬੀ ਤੇ ਇੱਕ ਹੋਰ ਬੰਦਾ ਦਲਜੀਤ ਸਿੰਘ, ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੀ ਮੌਜੂਦਗੀ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ। ਸਰਹਾਲੀ ਥਾਣੇ ਦੇ ਵਿੱਚੋਂ ਲਿਜਾਏ ਜਾਂਦੇ ਨੇ ਤੇ ਉੱਥੇ ਇਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ ਹੈ ਤਾਂ ਕਿ ਇਹ ਡਾਕੇ ਦੀ ਘਟਨਾ ਨੂੰ ਕਬੂਲ ਲੈਣ, ਆਪਣੇ ਦੋਸ਼ਾਂ ਨੂੰ ਸਵੀਕਾਰ ਕਰ ਲੈਣ। ਬਾਅਦ ਵਿੱਚ 2 ਜੁਲਾਈ 1993 ਨੂੰ ਸਰਹਾਲੀ ਪੁਲਿਸ ਇੱਕ ਐਫਆਈਆਰ ਦਰਜ ਕਰਦੀ ਹੈ, ਐਫਆਈਆਰ ਨੰਬਰ 61/93, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੈ ਕਿ 3 ਐਸਪੀਓ ਸ਼ਿੰਦਰ ਸਿੰਘ, ਦੇਸਾ ਸਿੰਘ ਤੇ ਸੁਖਦੇਵ ਸਿੰਘ ਸਰਕਾਰੀ ਹਥਿਆਰਾਂ ਦੇ ਸਮੇਤ ਗਾਇਬ ਹੋ ਗਏ ਹਨ। ਉਹ ਇੱਥੋਂ ਚਲੇ ਗਏ ਨੇ, ਹਥਿਆਰ ਆਪਣੇ ਨਾਲ ਲੈ ਗਏ।
ਫਿਰ 12 ਜੁਲਾਈ ਨੂੰ ਪੁਲਿਸ ਦਾਅਵਾ ਕਰਦੀ ਹੈ ਕਿ ਇੱਕ ਮੰਗਲ ਸਿੰਘ ਨੂੰ ਡਕੈਤੀ ਦੇ ਇੱਕ ਕੇਸ ਵਿੱਚ ਗਰਖਾ ਪਿੰਡ ਅਸੀਂ ਲਿਜਾ ਰਹੇ ਸੀ ਤਾਂ ਪੁਲਿਸ ਪਾਰਟੀ ਤੇ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ। ਮੁਕਾਬਲੇ ਦੇ ਵਿੱਚ ਕ੍ਰਾਸ ਫਾਇਰਿੰਗ ਹੋਈ। ਗੋਲਾਬਾਰੀ ਦੌਰਾਨ ਮੰਗਲ ਸਿੰਘ, ਦੇਸਾ ਸਿੰਘ, ਬਲਕਾਰ ਸਿੰਘ ਤੇ ਸ਼ਿੰਦਰ ਸਿੰਘ ਇਹ ਮਾਰੇ ਜਾਂਦੇ ਨੇ ਤੇ ਪੁਲਿਸ ਮੌਕੇ ਤੇ ਹਥਿਆਰ ਅਤੇ ਅਸਲਾ ਵੀ ਬਰਾਮਦ ਕਰਦੀ ਹੈ ਤੇ ਸਰਹਾਲੀ ਥਾਣੇ ਦੇ ਵਿੱਚ ਹੀ ਇੱਕ FIR number 72/93 ਦਰਜ ਕੀਤੀ ਜਾਂਦੀ ਹੈ। ਇਹ ਸਾਰਾ ਘਟਨਾਕ੍ਰਮ ਕੀ ਹੋਇਆ, ਉਸ ਸਿਲਸਿਲੇ ਵਿੱਚ ਇਹ FIR ਦਰਜ ਕੀਤੀ ਜਾਂਦੀ ਹੈ। ਪਰ ਫੋਰੈਂਸਿਕ ਜਾਂਚ ਵਿੱਚ ਗੜਬੜੀਆਂ ਨਿਕਲੀਆਂ। ਲੈਬੋਰਟਰੀ ਦੀ ਰਿਪੋਰਟ ਦੇ ਵਿੱਚ ਗੋਲੀਆਂ ਦੇ ਖੋਲ ਜੋ ਮੌਕਾ ਵਾਰਦਾਤ ਤੋਂ ਹਥਿਆਰ ਬਰਾਮਦ ਹੋਏ ਸੀ, ਉਹਨਾਂ ਦੇ ਨਾਲ ਮੇਲ ਨਹੀਂ ਖਾਂਦੇ, ਉਹ ਗੋਲੀਆਂ ਕਿਤੇ ਹੋਰ ਹਥਿਆਰ ਤੋਂ ਚੱਲੀਆਂ ਹੋਈਆਂ ਨਿਕਲਦੀਆਂ ਨੇ। ਪੋਸਟਮਾਰਟਮ ਦੀ ਰਿਪੋਰਟ ਵਿੱਚ ਵੀ ਮੌਤ ਤੋਂ ਪਹਿਲਾਂ ਤਸ਼ੱਦਦ ਕੀਤੇ ਜਾਣ ਦਾ ਜ਼ਿਕਰ ਹੁੰਦਾ ਹੈ। ਦੋ ASIਆਂ ਵੱਲੋਂ ਸ਼ਨਾਖਤ ਕੀਤੇ ਜਾਣ ਦੇ ਬਾਵਜੂਦ ਵੀ ਲਾਸ਼ਾਂ ਦਾ ਸੰਸਕਾਰ ਅਣਪਛਾਤੀਆਂ ਜਾਂ ਲਵਾਰਿਸ ਕਹਿ ਕੇ ਕਰ ਦਿੱਤਾ ਗਿਆ ਸੀ। ਇੱਕ ਹੋਰ ਵੱਖਰੀ ਘਟਨਾ ਦੇ ਵਿੱਚ cbi ਨੂੰ ਪਤਾ ਲੱਗਿਆ ਕਿ ਪਹਿਲਾ ਜਿਹੜਾ ਗਰੁੱਪ ਸੀ ਫੜਿਆ ਗਿਆ, ਉਸ ਦੇ ਵਿੱਚੋਂ ਇੱਕ ਪੀੜਤ ਸੁਖਦੇਵ ਸਿੰਘ ਨੂੰ ਵੈਰੋਵਾਲ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ ਤੇ ਤਕਰੀਬਨ ਉਸੇ ਹੀ ਸਮੇਂ ਪੁਲਿਸ ਨੇ ਹਾਂਸਾਵਾਲਾ ਪਿੰਡ ਤੋਂ ਸਰਬਜੀਤ ਸਿੰਘ ਤੇ ਹਰਿਆਣਾ ਦੇ ਕੈਥਲ ਤੋਂ ਹਰਵਿੰਦਰ ਸਿੰਘ ਨੂੰ ਵੀ ਚੱਕਿਆ ਸੀ। ਇਹਨਾਂ ਤਿੰਨਾਂ ਨੂੰ ਪੁਲਿਸ ਨੇ 28 ਜੁਲਾਈ 1993 ਨੂੰ ਇੱਕ ਹੋਰ ਮੁਕਾਬਲੇ ਦੇ ਵਿੱਚ ਮਾਰੇ ਗਏ ਦਿਖਾਇਆ ਤੇ ਹਥਿਆਰਾਂ ਦੀ ਰਿਕਵਰੀ ਵੀ ਉਸ ਮੁਕਾਬਲੇ ਵਿੱਚੋਂ ਦਿਖਾਈ ਗਈ। FIR number 44/93 ਵੀ ਵੈਰੋਵਾਲ ਥਾਣੇ ਦੇ ਵਿੱਚ ਦਰਜ ਕੀਤੀ ਗਈ, ਜਿਸ ਵਿੱਚ ਦਿਖਾਇਆ ਗਿਆ ਕਿ ਇੱਕ ਬੋਲਟ ਐਕਸ਼ਨ ਰਾਈਫਲ, ਇੱਕ 12 ਬੋਰ ਦੀ ਬੰਦੂਕ ਤੇ ਇੱਕ 303 ਦੀ ਰਾਈਫਲ ਵੀ ਬਰਾਮਦ ਹੋਈ ਹੈ। cbi ਨੇ ਇਹਨਾਂ ਦਸਤਾਵੇਜ਼ਾਂ ਨੂੰ ਵੀ ਮਨਘੜਤ ਦੱਸਿਆ। ਹੁਣ ਗੱਲ ਕਰਦੇ ਹਾਂ ਕਿ ਪੋਸਟਮਾਰਟਮ ਦੀ ਰਿਪੋਰਟ ਕਿਹੜੇ ਡਾਕਟਰ ਨੇ ਲਿਖੀ ਸੀ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਤੇ ਰਿਪੋਰਟ ਦੇ ਵਿੱਚ ਕੀ ਲਿਖਿਆ ਗਿਆ ਹੈ, ਕਿਹੜਾ ਡਾਕਟਰ ਸੀ ਜਿਸ ਨੇ ਉਹ ਰਿਪੋਰਟ ਨੂੰ ਤਿਆਰ। ਡਾਕਟਰ ਕਸ਼ਮੀਰ ਸਿੰਘ ਸੋਹਲ ਨੇ 12 ਜੁਲਾਈ 1993 ਨੂੰ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਸੀ ਤੇ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਗੋਲੀ ਦੇ ਜ਼ਖਮ ਹਨ, ਪਰ ਨਾਲ ਬੁਰੀ ਤਰ੍ਹਾਂ ਕੁੱਟਮਾਰ ਦੇ ਅਤੇ ਸਰੀਰ ਦੇ ਉੱਤੇ ਤਸ਼ੱਦਦ ਦੇ ਨਿਸ਼ਾਨ ਸਾਫ਼ ਦਿਸਦੇ। ਸੋਹਲ ਉਸ ਸਮੇਂ ਸਿਵਲ ਹਸਪਤਾਲ tarntaran ਵਿਖੇ ਸੀਨੀਅਰ ਮੈਡੀਕਲ ਅਫਸਰ ਦੇ ਤੌਰ ਤੇ ਤੈਨਾਤ ਸਨ। ਨਾ ਸਿਰਫ ਉਹਨਾਂ ਨੇ ਪੋਸਟਮਾਰਟਮ ਕੀਤਾ ਲਾਸ਼ਾਂ ਦਾ, ਬਲਕਿ ਅਦਾਲਤ ਦੇ ਵਿੱਚ ਜਾ ਕੇ ਗਵਾਹੀ ਵੀ ਦਿੱਤੀ। ਉਹਨਾਂ ਨੇ ਦੱਸਿਆ ਕਿ ਦੇਸਾ ਸਿੰਘ, ਸ਼ਿੰਦਰ ਸਿੰਘ ਤੇ ਬਲਕਾਰ ਸਿੰਘ ਅਤੇ ਮੰਗਲ ਸਿੰਘ, ਇਹਨਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਉਹਨਾਂ ਨੇ ਹੀ ਕੀਤਾ ਹੈ।
ਡਾਕਟਰ ਸੋਹਲ 2022 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ tarntaran ਦੇ ਐਮਐਲਏ ਬਣਦੇ ਨੇ, ਪਰ ਇਸੇ ਸਾਲ 27 ਜੂਨ ਨੂੰ ਉਹਨਾਂ ਦੀ ਮੌਤ ਹੋ ਗਈ ਸੀ। ਉਹ ਲੰਮੀ ਬਿਮਾਰੀ ਨਾਲ ਤੋਂ ਪੀੜਤ ਸੀ, ਉਸ ਬਿਮਾਰੀ ਕਰਕੇ ਉਹਨਾਂ ਦੀ ਮੌਤ ਹੋਈ ਸੀ। ਹਜੇ ਜਿਮਨੀ ਚੋਣ ਤਰਨ ਤਾਰਨ ਦੀ ਹੋਣੀ ਆ, ਆਪਾਂ ਸਾਰਿਆਂ ਨੂੰ ਪਤਾ ਹੈ। ਪਰ ਡਾਕਟਰ ਸੋਹਲ ਨੇ ਜੋ ਆਪਣੀ ਰਿਪੋਰਟ ਹੈ ਉਹਦੇ ਵਿੱਚ ਕੀ ਲਿਖਿਆ, ਉਹ ਲਿਖਦੇ ਨੇ 25 ਸਾਲਾਂ ਦੇ ਸ਼ਿੰਦਰ ਸਿੰਘ ਦੇ ਕੇਸ ਵਿੱਚ ਤਾਂ ਡਾਕਟਰ ਸਾਹਿਬ ਨੇ ਇਹ ਨੋਟ ਕੀਤਾ, ਗੋਲੀ ਨਾਲ ਸਿਰ ਦੇ ਉੱਤੇ ਜ਼ਖਮਾਂ ਦੇ ਨਾਲ-ਨਾਲ ਦੋਹਾਂ ਬਾਹਾਂ ਤੇ ਪੁਰਾਣੇ ਜ਼ਖਮਾਂ ਦੇ ਨਿਸ਼ਾਨ ਸਨ, ਜੋ ਕਿ ਹੱਥਕੜੀਆਂ ਦਾ ਨਾਲ ਜਾਂ ਰੱਸੀਆਂ ਦੇ ਨਾਲ ਬੰਨ੍ਹਣ ਤੋਂ ਬਾਅਦ ਹੀ ਜ਼ਖਮ ਜਿਹੜੇ ਹੁੰਦੇ ਨੇ ਉਸ ਤਰ੍ਹਾਂ ਦੇ ਨਿਸ਼ਾਨ ਸੀ। ਠੀਕ ਹੋਏ ਪੁਰਾਣੇ ਜ਼ਖਮ ਦੇ ਨਿਸ਼ਾਨ ਵੀ ਸਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਪੀੜਤ ਪਹਿਲਾਂ ਹੀ ਕੈਦ ਵਿੱਚ ਸੀ ਤੇ ਮੌਤ ਤੋਂ ਪਹਿਲਾਂ ਉਹ ਜ਼ਖਮ ਹੋਏ ਸੀ। ਉਹ ਜ਼ਖਮ ਠੀਕ ਹੋਣ ਤੋਂ ਬਾਅਦ ਵੀ ਉਹਨਾਂ ਦੇ ਨਿਸ਼ਾਨ ਰਹਿ ਜਾਂਦੇ ਨੇ। ਉਹ ਨਿਸ਼ਾਨਾਂ ਨੂੰ ਡਾਕਟਰ ਸਾਹਿਬ ਨੇ ਨੋਟ ਕੀਤਾ। ਇਹ ਵੀ ਦੱਸਿਆ ਕਿ ਉਹਦੇ ਪੱਟ ਸੁੱਜੇ ਹੋਏ ਸੀ ਤੇ ਕਾਲੇ ਪਏ ਹੋਏ ਸੀ, ਜਿਸ ਤੋਂ ਇਹ ਸਾਫ਼ ਹੁੰਦਾ ਹੈ ਕਿ ਉਹਦੇ ਨਾਲ ਤਸ਼ੱਦਦ ਕੀਤਾ ਗਿਆ ਸੀ। ਦੇਸਾ ਸਿੰਘ ਦੇ ਸਰੀਰ ਤੇ ਵੀ ਤਸ਼ੱਦਦ ਦੇ ਨਿਸ਼ਾਨ ਸੀ। ਉਸ ਦਾ ਨੱਕ ਟੁੱਟਿਆ ਹੋਇਆ ਸੀ ਤੇ ਇੱਕ ਅੱਖ ਕਾਲੀ ਹੋ ਚੁੱਕੀ ਸੀ, ਜੋ ਕਿ ਡਾਕਟਰ ਮੁਤਾਬਿਕ ਸਖਤ ਦਬਾਅ ਦਾ ਨਤੀਜਾ ਸੀ। ਬਲੰਟ ਫੋਰਸ ਦੇ ਕਰਕੇ ਇਹ ਅੱਖ ਕਾਲੀ ਹੋਈ ਹੋਈ ਸੀ। ਉਸ ਦੀ ਛਾਤੀ ਅਤੇ ਪਿੱਠ ਤੇ ਗੋਲੀਆਂ ਦੇ ਜ਼ਖਮ ਸਨ, ਪਰ ਉਸ ਦਾ ਸੱਜਾ ਫੇਫੜਾ ਵੀ ਖਰਾਬ ਹੋ ਚੁੱਕਿਆ ਸੀ ਤੇ ਖੂਨ ਦੇ ਨਾਲ ਭਰਿਆ ਹੋਇਆ ਸੀ। ਇਹ ਤਾਂ ਹੀ ਸੰਭਵ ਹੈ ਜੇ ਉਸ ਦੀ ਮੌਤ ਇੰਟਰਨਲ ਬਲੀਡਿੰਗ, ਯਾਨੀ ਕਿ ਜੇ ਤੁਹਾਡੇ ਖੂਨ ਅੰਦਰ ਡਿੱਗਣ ਲੱਗ ਜਾਂਦਾ ਹੈ, ਉਸ ਦੇ ਨਾਲ ਹੀ ਉਸ ਬੰਦੇ ਦੀ ਮੌਤ ਹੋਈ ਸੀ। ਬਲਕਾਰ ਸਿੰਘ ਦੀ ਖੋਪੜੀ ਵਿੱਚ ਵੀ ਫ੍ਰੈਕਚਰ ਸੀ ਤੇ ਦਿਮਾਗ ਦੇ ਉੱਤੇ ਸੱਟਾਂ ਸੀ, ਜੋ ਕਿ ਗੋਲੀ ਦੇ ਜ਼ਖਮ ਲੱਗ ਰਹੇ ਸਨ, ਪਰ ਇਸ ਦੇ ਨਾਲ ਹੀ ਉਹਦੇ ਵੀ ਪੱਟ ਸੁੱਜੇ ਹੋਏ ਸੀ ਤੇ ਰੱਸੀਆਂ ਨਾਲ ਬੰਨ੍ਹਣ ਦੇ ਨਿਸ਼ਾਨ ਸੀ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਗੋਲੀ ਮਾਰਨ ਤੋਂ ਪਹਿਲਾਂ ਉਸ ਨੂੰ ਬੰਨ੍ਹ ਕੇ ਕੁੱਟਿਆ ਗਿਆ ਸੀ। 27 ਵਰ੍ਹਿਆਂ ਦੇ ਮੰਗਲ ਸਿੰਘ ਦੀ ਛਾਤੀ ਤੇ ਪਿੱਠ ਤੇ ਵੀ ਕਈ ਗੋਲੀਆਂ ਦੇ ਜ਼ਖਮ ਸਨ। ਇਹ ਗੱਲ ਵੀ ਰਿਪੋਰਟ ਤੋਂ ਸਾਹਮਣੇ ਆਈ ਹੈ ਕਿ ਉਸ ਦੀਆਂ ਬਾਹਾਂ ਤੇ ਗੁਪਤ ਅੰਗ ਤੇ ਵੀ ਕਈ ਜ਼ਖਮਾਂ ਦੇ ਨਿਸ਼ਾਨ ਸਨ, ਗੰਭੀਰ ਸੱਟਾਂ ਦੇ ਨਿਸ਼ਾਨ ਸੀ, ਜੰਮੇ ਹੋਏ ਕਾਲੇ ਖੂਨ ਦੇ ਨਿਸ਼ਾਨ ਸੀ, ਸੁੱਜੇ ਹੋਏ ਟਿਸ਼ੂ ਦੇ ਨਿਸ਼ਾਨ ਸੀ। ਡਾਕਟਰ ਸੋਹਲ ਮੁਤਾਬਕ ਇਹ ਗੁੱਝੀਆਂ ਸੱਟਾਂ ਸਨ ਤੇ ਮੌਤ ਤੋਂ ਕਈ ਦਿਨ ਪਹਿਲਾਂ ਹੋਏ ਤਸ਼ੱਦਦ ਦੇ ਕਾਰਨ ਹੀ ਇਹ ਸੱਟਾਂ ਲੱਗੀਆਂ ਸੀ। ਇਸ ਤਸ਼ੱਦਦ ਦੇ ਕਾਰਨ ਹੀ ਜਿਹੜੇ ਜ਼ਖਮ ਸੀ ਉਹਨਾਂ ਦੇ ਨਿਸ਼ਾਨ ਬਣੇ ਹੋਏ ਸੀ। ਡਾਕਟਰ ਸੋਹਲ ਨੇ ਇਹ ਵੀ ਪੁਸ਼ਟੀ ਕੀਤੀ ਕਿ ਜਿਸ ਦਿਨ ਲਾਸ਼ਾਂ ਹਸਪਤਾਲ ਦੇ ਵਿੱਚ ਲਿਆਂਦੀਆਂ ਗਈਆਂ ਸੀ, ਉਸੇ ਦਿਨ ਹੀ ਪੋਸਟਮਾਰਟਮ ਕਰਕੇ ਉਹ ਲਾਸ਼ਾਂ ਪੁਲਿਸ ਦੇ ਹਵਾਲੇ ਕਰ ਦਿੱਤੀਆਂ ਗਈਆਂ ਸਨ। ਏਐਸਆਈ ਦਵਿੰਦਰ ਸਿੰਘ ਤੇ ਗੁਲਬਰਗ ਸਿੰਘ ਨੂੰ ਲਾਸ਼ਾਂ ਸਪੁਰਦ ਕੀਤੀਆਂ ਗਈਆਂ ਸੀ ਤੇ ਦੋਹਾਂ ਨੇ ਦਸਤਖਤ ਵੀ ਕੀਤੇ ਸੀ ਆਪਣੇ ਸਪੁਰਦਗੀ ਦੇ ਸਮੇਂ, ਜੋ ਰਿਪੋਰਟ ਤਿਆਰ ਕੀਤੀ ਜਾਂਦੀ। ਉਸੇ ਦਿਨ ਹੀ ਐਸਐਚਓ ਗੁਰਦੇਵ ਸਿੰਘ ਨੇ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ ਸੰਸਕਾਰ ਕਰਨ ਦੇ ਲਈ ਇੱਕ ਅਰਜ਼ੀ ਦੇ ਦਿੱਤੀ ਜਾਂਦੀ ਹੈ। ਚਿੱਠੀ ਵਿੱਚ ਲਾਸ਼ਾਂ ਨੂੰ ਲਵਾਰਸ ਲਿਖਿਆ ਗਿਆ ਸੀ, ਬਾਵਜੂਦ ਇਸ ਦੇ ਕਿ ਪੁਲਿਸ ਦੇ ਦਸਤਾਵੇਜ਼ਾਂ ਵਿੱਚ ਉਹਨਾਂ ਦੀ ਸ਼ਨਾਖਤ ਹੋ ਚੁੱਕੀ ਸੀ।
cbi ਨੇ ਚਾਰਜ ਸ਼ੀਟ 2002 ਦੇ ਵਿੱਚ ਦਾਖਲ ਕਰ ਦਿੱਤੀ ਸੀ। 1999 ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ ਸੀ cbi ਵੱਲੋਂ। 2002 ਦੇ ਵਿੱਚ ਚਾਰਜ ਸ਼ੀਟ ਦਰਜ ਕਰ ਦਿੱਤੀ ਗਈ ਸੀ, ਪਰ ਕੇਸ ਕਾਨੂੰਨੀ ਕਾਰਨਾਂ ਕਰਕੇ ਲਟਕਿਆ ਰਿਹਾ। ਇੱਥੋਂ ਤੱਕ ਕਿ 2010 ਤੋਂ ਲੈ ਕੇ 2021 ਤੱਕ ਕਾਨੂੰਨੀ ਇਸ ਕੇਸ ਦੇ ਉੱਤੇ ਸਟੇ ਵੀ ਲੱਗੀ ਰਹੀ। ਉਸ ਤੋਂ ਬਾਅਦ ਜਦੋਂ ਸਟੇ ਹਟੀ ਤਾਂ ਹੁਣ ਇਹ ਫੈਸਲੇ ਤੇ ਪਹੁੰਚਿਆ ਗਿਆ। 11 ਪੁਲਿਸ ਅਫਸਰ ਜਦੋਂ cbi ਨੇ ਚਾਰਜ ਸ਼ੀਟ ਫਾਈਲ ਕੀਤੀ ਹੈ, ਉਦੋਂ ਦੋਸ਼ੀ ਦੱਸੇ ਸੀ, ਪਰ ਲੰਬੀ ਸੁਣਵਾਈ ਦੇ ਦੌਰਾਨ ਪੰਜ ਦੀ ਮੌਤ ਹੋ ਗਈ ਸੀ। ਇਸੇ ਤਰ੍ਹਾਂ ਕੁੱਲ 67 ਗਵਾਹ ਵੀ cbi ਨੇ ਪੇਸ਼ ਕਰਨੇ ਸੀ, ਪਰ ਇਸ ਲੰਮੇ ਸਮੇਂ ਤੱਕ ਕੇਸ ਚੱਲਣ ਦੇ ਦੌਰਾਨ ਇਹਨਾਂ 67 ਗਵਾਹਾਂ ਦੇ ਵਿੱਚੋਂ 36 ਗਵਾਹਾਂ ਦੀ ਮੌਤ ਹੋ ਗਈ ਸੀ ਤੇ ਸਿਰਫ 28 ਹੀ ਭੁਗਤ ਸਕੇ। ਐਸਪੀਓ ਸੁਖਦੇਵ ਸਿੰਘ ਦੀ ਪਤਨੀ ਗੁਰਮੀਤ ਕੌਰ ਕਹਿੰਦੀ ਹੈ ਕਿ ਜਦੋਂ ਮੇਰੇ ਪਤੀ ਦਾ ਕਤਲ ਕੀਤਾ ਗਿਆ, ਉਸ ਸਮੇਂ ਮੈਂ ਗਰਭਵਤੀ ਸੀ। ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਦੀ ਮੌਤ ਹੋ ਚੁੱਕੀ ਹੈ। 15 ਦਿਨ ਬਾਅਦ ਜਾ ਕੇ ਸਾਨੂੰ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਗਈ ਸੀ। ਘਰੋਂ ਤਾਂ ਉਹ ਡਿਊਟੀ ਤੇ ਗਏ ਸੀ, ਪਰ ਉਸ ਤੋਂ ਬਾਅਦ ਕਦੇ ਵਾਪਸ ਨਹੀਂ ਪਰਤੇ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਬੱਚੇ ਪਾਲੇ ਹਨ। ਇਸ ਕੇਸ ਨੂੰ ਲੜਨ ਲਈ ਜੋ ਕੁਝ ਵੀ ਸਾਡੇ ਕੋਲ ਸੀ, ਉਹ ਸਭ ਕੁਝ ਵਿਕ ਗਿਆ। ਹੁਣ 32 ਸਾਲਾਂ ਬਾਅਦ ਜਾ ਕੇ ਕਿਤੇ ਇਨਸਾਫ ਮਿਲਿਆ ਹੈ। ਪੰਜਾਬ ਸਰਕਾਰ ਨੂੰ ਵੀ ਉਹ ਅਪੀਲ ਕਰਦੇ ਨੇ ਕਿ ਕੋਈ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਜਾਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਜ਼ਿੰਦਗੀ ਬਸਰ ਕਰ ਸਕਣ। ਹੁਣ ਤਾਂ ਅਦਾਲਤਾਂ ਨੇ ਵੀ ਉਹਨਾਂ ਦੇ ਪਤੀ ਨੂੰ ਨਿਰਦੋਸ਼ ਐਲਾਨ ਕਰ ਦਿੱਤਾ ਹੈ। ਹੁਣ ਤਾਂ ਸਾਡੇ ਦੁਖਾਂਤ ਦੀ ਖਬਰ ਕਿਸੇ ਨੂੰ ਹੋ ਜਾਏਗੀ। ਸਾਡੇ ਦੁਖਾਂਤ ਵੱਲ ਝਾਕਣ ਦੀ ਲੋੜ ਹੈ, ਸਾਡੀ ਪੀੜ ਨੂੰ ਸਮਝਣ ਦੀ ਲੋੜ ਹੈ। ਇਹ ਸਭ ਕੁਝ ਉਹਨਾਂ ਵੱਲੋਂ ਕਿਹਾ ਗਿਆ। ਪਰ ਸਰਕਾਰਾਂ ਸ਼ਾਇਦ ਅੰਨ੍ਹੀਆਂ ਤੇ ਬੋਲੀਆਂ ਹੁੰਦੀਆਂ ਨੇ, ਨਾ ਉਹਨਾਂ ਨੂੰ ਪੀੜ ਦਿਖਦੀ ਹੈ, ਨਾ ਹੀ ਕਿਸੇ ਦੀਆਂ ਚੀਖਾਂ ਉਹਨਾਂ ਨੂੰ ਸੁਣਾਈ ਦਿੰਦੀਆਂ। ਬਾਵਜੂਦ ਇਸ ਦੇ ਕਿ 32-32, 40-40 ਸਾਲਾਂ ਬਾਅਦ ਪੁਲਿਸ ਤਸ਼ੱਦਦ ਦੇ ਕਾਰਨ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ ਗਏ ਲੋਕਾਂ ਦੀਆਂ ਕੇਸਾਂ ਦੇ ਫੈਸਲੇ ਆ ਰਹੇ ਨੇ, ਪੁਲਿਸ ਵਾਲਿਆਂ ਨੂੰ ਦੋਸ਼ੀ ਮੰਨਿਆ ਜਾ ਰਿਹਾ ਹੈ, ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਫੇਰ ਵੀ ਸਰਕਾਰਾਂ ਆਪਣੀ ਗਲਤੀਆਂ ਤੋਂ ਕੁਝ ਨਹੀਂ ਸਿੱਖਦੀਆਂ, ਇਹੀ ਲੱਗਦਾ ਹੈ। ਅੱਜ ਵੀ ਮੁਕਾਬਲੇ ਹੋ ਰਹੇ ਨੇ, ਝੂਠੇ ਹੋ ਰਹੇ ਨੇ, ਸੱਚੇ ਹੋ ਰਹੇ ਨੇ, ਪਰ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨ ਮਾਰੇ ਜਾ ਰਹੇ ਨੇ। ਇਹ ਵੀ ਸਾਹਮਣੇ ਆਉਂਦਾ ਹੈ ਕਿ ਮੁਕਾਬਲਾ ਕਰਨ ਤੋਂ ਬਾਅਦ ਪੁਲਿਸ ਅਫਸਰ ਸ਼ਰਾਬ ਪੀ ਕੇ ਜਸ਼ਨ ਮਨਾਉਂਦੇ ਨੇ ਕਿ ਅਸੀਂ ਬਹੁਤ ਵੱਡਾ ਕੰਮ ਕਰਕੇ ਆਏ ਹਾਂ, ਇੱਕ ਮੁਕਾਬਲਾ ਕਰਕੇ ਆਏ ਹਾਂ ਤੇ ਜੇ ਸਾਨੂੰ ਕੋਈ ਰੋਕੇਗਾ ਟੋਕੇਗਾ ਤਾਂ ਹੋਰ ਮੁਕਾਬਲਾ ਵੀ ਉਸੇ ਸਮੇਂ ਕਰਨ ਦੀ ਅਸੀਂ ਸਮਰੱਥਾ ਰੱਖਦੇ ਹਾਂ। ਇਹ ਪੁਲਿਸ ਅਫਸਰ ਹਿੱਕ ਠੋਕ ਕੇ ਕਹਿੰਦੇ ਨੇ। ਇਸ ਦੇ ਬਾਵਜੂਦ ਕਿ ਪੁਲਿਸ ਅਫਸਰਾਂ ਨੂੰ ਉਹਨਾਂ ਦੇ ਸਾਹਮਣੇ ਸਜ਼ਾਵਾਂ ਹੋ ਰਹੀਆਂ ਨੇ, ਫੇਰ ਵੀ ਪੁਲਿਸ ਇਸ ਵਰਤਾਵੇ ਤੋਂ ਪੈਰ ਪਿੱਛੇ ਨਹੀਂ ਖਿੱਚ ਰਹੀ, ਆਪਣੇ ਕੰਮ ਕਰਨ ਦੇ ਢੰਗ ਦੇ ਵਿੱਚ ਕੋਈ ਸੁਧਾਰ ਨਹੀਂ ਲਿਆ ਰਹੀ। ਇੰਨੇ ਸਾਲਾਂ ਬਾਅਦ ਵੀ ਉਹੀ ਢੰਗ ਤਰੀਕਾ ਪੁਲਿਸ ਕੋਲ ਹੈ ਕਿ ਜੇ ਜੁਰਮ ਤੁਹਾਡੇ ਤੋਂ ਕਾਬੂ ਨਹੀਂ ਆਉਂਦਾ ਤਾਂ ਤੁਸੀਂ ਮੁਕਾਬਲਾ ਕਰੋ, ਬੰਦਾ ਮਾਰ ਦਿਓ, ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਸਜ਼ਾ ਤਾਂ ਕੀ ਨਹੀਂ ਦੇਣੀ ਹੈ, ਬਲਕਿ ਤੁਹਾਨੂੰ ਇਨਾਮ ਦਿੱਤੇ ਜਾਣਗੇ, ਤੁਹਾਨੂੰ ਤਰੱਕੀਆਂ ਦਿੱਤੀਆਂ ਜਾਣਗੀਆਂ, ਤੁਹਾਡੇ ਤਗਮੇ ਲਗਾਏ ਜਾਣਗੇ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ ਹੈ। ਇਹੀ ਸਾਡੇ ਸਰਕਾਰਾਂ ਦੇ ਕੰਮ ਕਰਨ ਦਾ ਤਰੀਕਾ ਹੈ। ਲੋਕ ਇਨਸਾਫ ਦੇ ਲਈ ਲੜਦੇ ਰਹਿੰਦੇ ਨੇ, ਜਿਵੇਂ ਕਿ ਹੁਣੇ ਜ਼ਿਕਰ ਕੀਤਾ, ਘਰ ਦਾ ਸਭ ਕੁਝ ਵਿਕ ਜਾਂਦਾ ਹੈ, ਫੇਰ ਕਿਤੇ 30-32 ਸਾਲਾਂ ਬਾਅਦ, 40 ਸਾਲਾਂ ਬਾਅਦ ਜਾ ਕੇ ਇਨਸਾਫ ਮਿਲਦਾ ਹੈ। ਔਰ ਬਹੁਤੇ ਪਰਿਵਾਰ ਤਾਂ ਇਸ ਅਦਾਲਤ ਦੀ ਖੱਜਲ ਖੁਆਰੀ ਤੋਂ ਪਰੇਸ਼ਾਨ ਹੋ ਕੇ ਪਿੱਛੇ ਹਟ ਜਾਂਦੇ ਨੇ, ਉਹ ਕੇਸ ਲੜਦੇ ਤੱਕ ਨਹੀਂ। ਬਹੁਤ ਘੱਟ ਹੀ ਕੇਸ ਨੇ ਜਿਹੜੇ ਇਸ ਤਰੀਕੇ ਨਾਲ ਅੰਜਾਮ ਤੇ ਪਹੁੰਚਦੇ ਨੇ ਤੇ ਪੁਲਿਸ ਅਫਸਰਾਂ ਨੂੰ ਰਿਟਾਇਰ ਹੋਣ ਤੋਂ ਬਾਅਦ ਵੀ ਆਪਣੀਆਂ ਕੀਤੀਆਂ ਹੋਈਆਂ ਨਲਾਇਕੀਆਂ ਦੀ ਸਜ਼ਾ ਮਿਲਦੀ ਹੈ। ਆਪਣੇ ਕੀਤੇ ਹੋਏ ਗੁਨਾਹਾਂ ਨੂੰ ਭੁਗਤਣ ਵਾਸਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪੈਂਦਾ ਹੈ। ਪਰ ਫੇਰ ਵੀ ਸਰਕਾਰਾਂ ਕੋਈ ਸਬਕ ਨਹੀਂ ਲੈਂਦੀਆਂ, ਸਰਕਾਰਾਂ ਉਸੇ ਚਾਲ ਹੀ ਚੱਲਦੀਆਂ ਰਹਿੰਦੀਆਂ ਨੇ। ਪੁਲਿਸ ਨੂੰ ਇੱਕ ਹਥਿਆਰ ਦੀ ਤਰ੍ਹਾਂ ਵਰਤਿਆ ਜਾਂਦਾ ਹੈ, ਜਿੱਥੋਂ ਜੋ ਕਦੇ ਕੰਮ ਕਰਵਾਉਣਾ ਹੈ ਉਸ ਦੇ ਲਈ ਇਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ ਔਰ ਇਹ ਬਿਨਾਂ ਕਿਸੇ ਪਰਿਵਾਰ ਵੱਲ ਝਾਕੇ, ਬਿਨਾਂ ਕਿਸੇ ਦੀ ਉਮਰ ਦੇਖੇ, ਬਿਨਾਂ ਇਹ ਸੋਚੇ ਕਿ ਇਹਨਾਂ ਦੀ ਇਸ ਹਰਕਤ ਨਾਲ ਉਹ ਪਰਿਵਾਰਾਂ ਤੇ ਕੀ ਬੀਤੇਗੀ, ਉਹਨਾਂ ਪਰਿਵਾਰਾਂ ਦਾ ਭਵਿੱਖ ਕੀ ਬਣੇਗਾ, ਇਹ ਇਹਨਾਂ ਮੁਕਾਬਲਿਆਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ, ਤਰੱਕੀਆਂ ਲੈਂਦੇ ਰਹਿੰਦੇ ਨੇ ਤੇ ਆਪਣੇ ਪਰਿਵਾਰਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ। ਪਤਾ ਨਹੀਂ ਕਦੋਂ ਸਾਡੀਆਂ ਸਰਕਾਰਾਂ ਨੂੰ ਇਹ ਸਮਝ ਆਊਗੀ ਕਿ ਪੁਲਿਸ ਦੇ ਕੰਮ ਕਰਨ ਦੇ ਤਰੀਕੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਇਨਸਾਫ ਮਿਲੇ। ਜਦੋਂ ਤੱਕ ਤੁਸੀਂ ਜਨਤਾ ਦੇ ਵਿੱਚ ਇਨਸਾਫ ਪਹੁੰਚਦਾ ਨਹੀਂ ਕਰੋਗੇ, ਲੋਕਾਂ ਨੂੰ ਇਹ ਅਹਿਸਾਸ ਨਹੀਂ ਹੋਏਗਾ ਕਿ ਪੁਲਿਸ ਸਾਡੀ ਸੁਰੱਖਿਆ ਵਾਸਤੇ ਬਣੀ ਹੈ, ਉਦੋਂ ਤੱਕ ਜੁਰਮ ਕਦੇ ਵੀ ਖਤਮ ਨਹੀਂ ਹੋਏਗਾ। ਇਸੇ ਤਰੀਕੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਇਹਨਾਂ ਦੁੱਖਾਂ ਦੇ ਵਿੱਚੋਂ ਗੁਜ਼ਰਦੇ ਨੇ, ਉਹਨਾਂ ਦੇ ਬੱਚੇ ਅੱਗੇ ਜਾ ਕੇ ਉਸੇ ਜੁਰਮ ਦੀ ਦੁਨੀਆ ਨੂੰ ਅਪਣਾ ਲੈਂਦੇ ਨੇ। ਸ਼ਾਇਦ ਉਹਨਾਂ ਨੂੰ ਪੁਲਿਸ ਵੱਲੋਂ ਕੀਤੇ ਗਏ ਜ਼ੁਲਮਾਂ ਤੋਂ ਬਦਲਾ ਲੈਣ ਦਾ ਇੱਕੋ ਇੱਕ ਰਾਹ ਉਹਨਾਂ ਨੂੰ ਸ਼ਾਇਦ ਲੱਗਦਾ ਹੈ ਕਿ ਇਹੀ ਹੈ, ਉਹ ਵੀ ਉਸੇ ਜੁਰਮ ਦੇ ਰਾਹ ਦੇ ਉੱਤੇ ਤੁਰ ਪੈਣ ਜਿੱਥੇ ਉਹਨਾਂ ਦਾ ਮੁਕਾਬਲਾ ਇਹਨਾਂ ਪੁਲਿਸ ਵਾਲਿਆਂ ਨਾਲ ਹੋਵੇ। ਪਰ ਫਿਰ ਵੀ ਸਾਡੀਆਂ ਸਰਕਾਰਾਂ ਨੂੰ ਇਹ ਸਿੱਖਣ ਦੀ ਲੋੜ ਹੈ, ਕਾਨੂੰਨ ਦੀ ਰਾਖੀ ਕਰਨ ਵਾਲੇ ਹੀ ਜੇ ਕਾਨੂੰਨ ਤੋੜਨਗੇ ਤਾਂ ਫਿਰ ਇਨਸਾਫ ਕਿਵੇਂ ਮਿਲੇਗਾ? ਇਹ ਉਮੀਦ ਕਰਦੇ ਹਾਂ ਕਿ ਇੰਨਾ ਸਮਾਂ ਬੀਤਣ ਤੋਂ ਬਾਅਦ ਜਿਹੜੇ ਨਵੀਂ ਜਨਰੇਸ਼ਨ ਆ ਰਹੀ ਹੈ, ਜਿਹੜੇ ਪੜ੍ਹ ਲਿਖ ਕੇ ਅਫਸਰ ਬਣ ਰਹੇ ਨੇ, ਉਹ ਪੁਲਿਸ ਦੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ ਕੁਝ ਬਦਲਾਅ ਲਿਆਉਣਗੇ। ਇਨਸਾਫ ਦੇਣ ਲਈ ਬਣੀ ਇਹ ਫੋਰਸ ਆਪ ਲੋਕਾਂ ਦੇ ਨਾਲ ਜ਼ੁਲਮ ਨਹੀਂ ਕਰੇਗੀ, ਤਸ਼ੱਦਦ ਨਹੀਂ ਢਾਏਗੀ, ਲੋਕਾਂ ਨੂੰ ਇਨਸਾਫ ਦਿਵਾਏਗੀ। ਇਸੇ ਉਮੀਦ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।